ਤੁਹਾਡਾ ਮਾਣ ਸਨਮਾਨ ਆ ਗਈ ਬਾਈ ਵੀ ਤੁਹਾਡਾ ਮਾਣ ਕਰਨਾ ਜੀ, ਫਲਾਣੀ ਖੇਡ ਮੇਲੇ ਤੇ ਆ ਜਿਓ। ਇਹ ਭਾਗਾਂ ਦੀ ਗੱਲ ਹੁੰਦੀ ਹੈ ਬਾਈ ਜੀ, ਬੰਦੇ ਦੇ ਹੱਥ ਦੇ ਦੇਣ ਦਾ ਕਈ ਵਾਰੀ ਇਹ ਕਰਮਾਂ ਦੀ ਗੱਲ ਹੈ। ਬਹੁਤ ਵੱਡਾ ਬਾਈ ਜੀ ਦਿਲੋਂ ਧੰਨਵਾਦ ਬਾਈ ਹੈਪੀ ਮੁੰਡੀਆਂ ਯੂ ਐਸ ਏ ਦਾ। ਇੱਕ ਨਹੀਂ ਅਨੇਕਾਂ ਬਾਈ ਜੀ ਵੱਡੇ ਵੱਡੇ ਖੇਡ ਮੇਲੇ ਵੀ ਹਰ ਇੱਕ ਸਾਲ ਦੇ ਨਗਰ ਮੇਲਾ ਕਰਾਉਂਦਾ। ਅੱਪਾ ਤੇਈ ਸੈਕਿੰਡ ਬਿਆਸੀ ਪੁਆਇੰਟ, ਤੇਈ ਬਿਆਸੀ। ਪੋਲਾ ਮਕੜਾਉਣਾ, ਅੰਗਰੇਜ਼ ਮਕੜਾਉਣਾ, ਹਨੀ ਮੜੌਲੀ ਬਾਈ ਜੀ, ਇਹ ਘੁੱਲਾ ਮਕੜਾਉਣੇ ਵਾਲਾ ਜਿਹੜਾ ਕੈਨੇਡਾ ਤੋਂ ਬਾਈ ਜੀ ਆਇਆ। ਪਰ ਪਾਣੀ ਆ ਗਈ ਬਾਈ, ਬਹੁਤ ਧੰਨਵਾਦ ਸਾਰੇ ਹੀ ਭਰਾਵਾਂ ਦਾ। ਆ ਗਈ ਬਾਈ, ਹਰੇਕ ਬਾਲ ਚੱਕਦਾ ਬਾਈ ਜੀ, ਪਿੱਛੇ ਹੋ ਜੀ ਮੇਰਾ ਵੀਰ, ਉਹ ਪਿੱਛੇ ਹੋ ਜੀ, ਕੈਮਰਾ ਚੱਕ ਕੇ ਫਿਰ। ਬੋਲੀ ਨਾ ਉੱਚੀ। ਸੈਕਿੰਡ ਅੱਸੀ ਪੁਆਇੰਟ ਦਾ ਸਮਾਂ ਜੀ, ਤੇਈ ਅੱਸੀ। ਪੋਲਾ ਮਕੜਾਉਣਾ, ਹਨੀ ਮੜੌਲੀ, ਅੰਗਰੇਜ਼ ਸਿੰਘ ਮਕੜਾਉਣਾ, ਓਂਕਾਰ ਸਿੰਘ ਗੋਲੀਆਂ ਦੁਆਬਾ, ਯਾਦਵਿੰਦਰ ਸਿੰਘ ਬੁੱਢੇਵਾਲ, ਉਹਨਾਂ ਦੇ ਭੱਜ ਗਏ ਆ ਵੀ। ਆ ਗਈ ਬਾਈ, ਜਿਹਦੀ ਵੀ ਖੇਡ ਆ ਜਰੂਰ ਮੇਰਾ ਵੀਰ ਆ ਕੇ ਦੱਸ ਵੀ ਇੰਨੀ ਤਰੀਕ ਦੀ ਆ, ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਦਾ ਰਹੂੰਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਜੀ ਗੁਆਂਢੀ ਨਗਰਾਂ ਦੇ ਵਿੱਚ ਵੀ ਜਿਹੜੇ ਖੇਡ ਮੇਲੇ ਹੋ ਜਾਣੇ ਆ। ਸਾਹਮਣੇ ਲਠੇੜੀ ਨਗਰ ਹੈ, ਬਾਈ ਰਾਜੂ ਹੋਰੀ। ਪੱਪਾ ਤੇਈ ਸੈਕਿੰਡ ਪਝੱਤਰ ਪੁਆਇੰਟ, ਤੇਈ ਪਝੱਤਰ। ਗੱਗੂ ਰੁੜਕੀ, ਪਰਮ ਅਨੰਦਪੁਰ, ਹਰਸ਼ ਮੁੰਡੀਆਂ, ਹੈਪੀ ਮੁੰਡੀਆਂ, ਰਣਜੀਤ ਸਿੰਘ ਕਾਈਨੌਰ, ਰਣਜੀਤ ਸਿੰਘ ਕਾਈਨੌਰ, ਪਹਿਲਵਾਨ ਚੂੜ ਸਿੰਘ ਰੁੜਕੀ ਮੁਗਲਾਂ ਦੁਆਬਾ। ਵਾਹ ਜੀ ਵਾਹ, ਪਹਿਲਵਾਨ ਚੂੜ ਸਿੰਘ ਜੀ ਰੁੜਕੀ ਮੁਗਲਾਂ ਦੁਆਬਾ, ਜੀਤੀ ਤੇ ਜੋਰਾ ਯੂ ਐਸ ਏ ਚਿੜੀ ਬੈਂਸ ਗੋਪਾਲੀਆਂ ਬਾਈ ਜੀ ਮੇਰੇ ਬਜ਼ੁਰਗ। ਆ ਗਈ ਬਾਈ, ਇੱਧਰ ਰੱਖ ਜਿੱਥੇ ਜਾਣ।
ਅੱਪਾ ਤੇਈ ਸੈਕਿੰਡ ਪਚੱਤਰ ਪੁਆਇੰਟ ਦਾ ਸਮਾਂ ਜੀ, ਤੇਈ ਸੈਕਿੰਡ ਪਚੱਤਰ ਪੁਆਇੰਟ ਵੀ। ਇਹ ਭਲਾ ਬੈੜਾ, ਇਹ ਜੱਗੀ ਭਾਮੀਆਂ, ਜੱਸਾ ਵਿਦੇਸ਼ਾਂ, ਸੀਤਲ ਸਿੰਘ ਖਰਚਾ ਦੁਆਬਾ ਦਾ ਵੱਜ ਗਿਆ। ਜਿਹੜਾ ਅੰਦਰਲੇ ਪਾਸੇ ਬਹਿੜਾ ਵੱਜਿਆ, ਇਹ ਤਰੋਂ ਦੌਧਰ ਜੰਗ ਸਿੰਘ ਬਲਾਲਾ ਉਹਨਾਂ ਦਾ ਵੱਜ ਗਿਆ ਜੀ। ਸਮਾਂ ਲਾਇਆ ਤੇਈ ਸੈਕਿੰਡ ਪਚੱਤਰ ਪੁਆਇੰਟ ਦਾ ਜੀ, ਤੇਈ ਪਚੱਤਰ, ਜੰਗ ਸਿੰਘ ਬਲਾਲਾ ਤਰੋਂ ਦੌਧਰ। ਮਿੱਤਰਾ ਕਬੀਲਦਾਰੀ ਕਹਿੰਦੇ ਆ, ਕਿਉਂਕਿ ਇਹ ਜਿਹੜੀ ਕਬੀਲਦਾਰੀ ਆ ਬਾਈ ਜੀ ਚਲਾਉਣੀ ਉਹ ਬਹੁਤ ਔਖੀ ਆ। ਬਜ਼ੁਰਗ ਜਾਣਦੇ, ਜਿਹੜੇ ਚਲਾਉਣੇ ਉਹਨਾਂ ਨੂੰ ਪਤਾ, ਕਿਤੇ ਸੌਖੀ ਗੱਲ ਨਹੀਂ। ਆ ਗਈ ਬਾਈ। ਇਸੇ ਕਰਕੇ ਬੜੇ ਸੂਝਵਾਨ ਤਰੀਕੇ ਦੇ ਨਾਲ ਜਾਂ ਤੁਸੀਂ ਜੋਸ਼ ਜੋਸ਼ ਦੇ ਨਾਲ ਬਾਈ ਜੀ, ਬੰਦਾ ਜੋਸ਼ ਦੇ ਵਿੱਚ ਕਈ ਵਾਰੀ ਹੋਸ਼ ਵੀ ਗਵਾ ਬੈਠਦਾ। ਇਸ ਕਰਕੇ ਹਮੇਸ਼ਾ ਜੋਸ਼ ਦੇ ਨਾਲ ਆਪਾਂ ਨੂੰ ਹੋਸ਼ 'ਚ ਵੀ ਰਹਿਣਾ ਚਾਹੀਦਾ। ਅੱਪਾ ਤੇਈ ਸੈਕਿੰਡ ਸੰਤਾਲੀ ਪੁਆਇੰਟ ਦਾ ਸਮਾਂ ਜੀ। ਮਾਰੋ ਗੱਡ ਕੇ ਤਾੜੀਆਂ ਵੀਰੋ। ਤੇਈ ਸੈਕਿੰਡ ਸੰਤਾਲੀ ਪੁਆਇੰਟ, ਜਗਰੂਪ ਸਿੰਘ ਜਰਗੜੀ ਗਿੱਲ ਸਰਬਰ ਪ੍ਰਧਾਨ ਕਟਾਲੇ ਦਾ ਭੱਜ ਗਿਆ ਜਿਹੜਾ ਗਿੱਲ ਸਰਬਰ। ਸੁੱਕੀ ਜੰਡਾਲੀ, ਸੁੱਕੀ ਜੰਡਾਲੀ ਅਗਲੀ ਗੱਡੀ ਤਿਆਰ ਹੈ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ। ਆ ਗਈ ਬਾਈ ਸੰਦੀਪ ਸਿੰਘ ਜੀ ਸਾਨੀਪੁਰ, ਬਾਈ ਸੱਤਾ ਸਿੱਧਮਾ। ਹੱਪਾ ਲਓ ਜੀ, ਹੁਣ ਸੁਣੋ ਸਮਾਂ ਗੱਡੀ ਦਾ ਗੌਰ ਨਾਲ। ਟਾਈਮ ਹੈ ਗੱਡੀ ਦਾ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ। ਨਹੀਂ, ਟਾਈਮ ਹੈ ਗੱਡੀ ਦਾ ਤੇਈ ਸੈਕਿੰਡ ਪੱਚੀ ਪੁਆਇੰਟ ਦਾ ਸਮਾਂ ਲੱਗ ਗਿਆ ਜੀ। ਤੇਈ ਪੱਚੀ, ਤੇਈ ਪੱਚੀ। ਪਰਲਾ ਜਿਹੜਾ ਅੰਦਰਲੇ ਪਾਸੇ ਕਾਲਾ ਬੈੜਾ ਭੱਜਿਆ। ਆ ਗਈ ਬਾਈ, ਇਹ ਗੁਰੀ ਜਸਪਾਲ ਬਾਂਗਰ ਗੋਗੀ ਹਰਨਾਮਪੁਰੇ ਦਾ ਭੱਜ ਗਿਆ ਜਿਹੜਾ ਅੰਦਰਲੇ ਪਾਸੇ ਬੱਚਾ ਭੱਜਿਆ ਵੀ। ਨਾਲ ਬੱਚਾ ਦੱਸ ਕੇ ਜਾਇਓ ਬਾਈ ਜੀ, ਉੱਪਰਲੇ ਪਾਸੇ ਕਿਹੜਾ ਭੱਜਿਆ।
ਜੋ ਲੋਕ ਸਹੀ।